ਤੇ ਇਹ ਸਰਦਾਰ ਸਿਮਰਨਜੀਤ ਸਿੰਘ ਮਾਨ ਹੀ ਹੈ ਜਿਹੜਾ ਚਾਲੀ ਸਾਲ ਤੋਂ ਇੱਕ ਸਟੈਂਡ ਤੇ ਖੜਾ ਹੈ। ਪੰਜ ਪੰਜ ਤਰੀਕਾਂ ਭੁਗਤਦਾ ਰਿਹਾ ਜੱਟ ਇੱਕ ਦਿਨ ਚ। ਇੱਕ ਤਰੀਕ ਫਾਜ ਮੁਕਤਸਰ ਪੈਂਦੀ ਸੀ, ਤੀਜੀ ਫ- ਪਠਾਨਕੋਟ ਪੈਂਦੀ ਸੀ ਤੇ ਚੌਥੀ ਪਟਿਆਲੇ ਪੈਂਦੀ ਸੀ। ਹੂੰ ਇਸ ਤਰ੍ਹਾਂ ਭੁਗਤਦਾ ਰਿਹਾ ਤਰੀਕਾਂ ਉਹ, ਤੇ ਕਿਸੇ ਥਾਂ ਤੇ ਉਹ- ਉਹਦੀ ਤਰੀਕ ਵਕੀਲ ਹੀ ਭੁਗਤਦਾ ਸੀ। ਇੰਨੇ ਪਰਚੇ ਕਰਵਾਉਣੇ, ਉਹ ਵੀ ਦੇਸ਼ ਧਰੋਹੀ ਦੇ। ਤੇ ਤੁਹਾ- ਉਹਨੇ ਜੱਟ ਨੇ ਸਟੈਂਡ ਨਹੀਂ ਛੱਡਿਆ। ਸਰਦਾਰ ਮਾਨ ਦੀ ਰੀਸ ਕਰਨੀ ਬੜੀ ਔਖੀ ਏ, ਬਹੁਤ ਔਖੀ ਜੇ। ਇੱਕ ਬਾਦਸ਼ਾਹ ਬੰਦਾ ਸੀ, ਸਾਡੀ ਕੌਮ ਨੇ ਰੋਲ ਕੇ ਰੱਖ ਦਿੱਤਾ ਜੱਟ ਨੂੰ, ਕਦਰ ਹੀ ਨਹੀਂ ਪਾਈ ਉਹਦੀ। ਜੇ ਕਦਰ ਪਾ ਲੈਂਦੇ ਤੇ ਅੱਜ ਕਿਉਂ ਡਾਂਗਾਂ ਵਰ੍ਹਦੀਆਂ ਤੁਹਾਡੇ ਤੇ? ਇੱਕ ਪਾਸਿਓਂ ਆਏ ਨੇ, ਇੱਕ ਪਾਕਿਸਤਾਨੋਂ ਆਏ ਜਿਨ੍ਹਾਂ ਨੇ ਕੱਲ੍ਹ ਸਾਡੇ ਕਿਸਾਨ ਕੁੱਟੇ ਨੇ। ਪੱਗਾਂ ਵਾਲੇ ਨੇ ਸਾਰੇ, ਸਾਰੇ ਸਰਦਾਰ ਨੇ, ਸਾਰਿਆਂ ਦੀ ਜ਼ਮੀਨਾਂ ਨੇ, ਸਾਰਿਆਂ ਦਾ ਸਾਰਿਆਂ ਦੀ ਜ਼ਮੀਨਾਂ ਬਣ।